matching suit ਰਹਿਣਗੇ। ਚਿਕਨ ਦਾ ਦੁਪੱਟਾ ਰਹੇਗਾ ਫੁੱਲ ਸਾਈਜ਼ ਦਾ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ। ਪਲੇਨ ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੇ ਵਿੱਚ। ਫੁੱਲ ਸਾਈਜ਼ ਦਾ ਦੁਪੱਟਾ ਢਾਈ ਮੀਟਰ ਰਹੇਗਾ ਚਿਕਨ ਵਾਲਾ। ਅੱਠ ਸੌ ਅੱਸੀ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਤੇ ਰੰਗਾਂ ਦੇ ਵਿੱਚ ਨੇ, ਜੋ ਕਿ ਗਰਮੀ ਦੇ ਵਿੱਚ ਵੀਅਰ ਕਰਨ ਲਈ ਬੈਸਟ ਨੇ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪਲੇਨ ਫੈਬਰਿਕ ਰਹੇਗਾ, ਚੈੱਕ ਜਾਰਜਟ ਰਹੇਗੀ। ਆਲ ਓਵਰ ਸੂਟ ਰਹੇਗਾ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਪੰਜ ਸੌ ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਵਰਕ ਦੇ ਲਈ ਤੁਸੀਂ ਇਸ ਫੈਬਰਿਕ ਨੂੰ ਯੂਜ਼ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਪੰਜ ਮੀਟਰ ਗੀਂਜਾ ਕਾਟਨ ਡਿਜੀਟਲ ਪ੍ਰਿੰਟ, ਢਾਈ ਮੀਟਰ ਇਸ ਦੇ ਨਾਲ ਮਸਲੀਨ ਦਾ ਡਿਜੀਟਲ ਪ੍ਰਿੰਟ ਦੁਪੱਟਾ। ਨੌਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ ਇਹਨਾਂ ਸੂਟਾਂ ਨੂੰ ਵੀ ਘਰ ਬੈਠੇ। ਬਹੁਤ ਹੀ ਵਧੀਆ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਵਾਰ-ਵਾਰ ਇਹਨਾਂ ਸੂਟਾਂ ਦੀ ਡਿਮਾਂਡ ਕਰੋਗੇ। ਨੈਕਸਟ ਵਾਲੇ ਸੂਟ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ 'ਚ ਨੇ। ਪਿਓਰ ਕਾਟਨ ਚਿਕਨ ਵਰਕ ਇਹ ਸ਼ਰਟ ਰਹੇਗਾ। ਹੈਂਡ ਇਸ ਦਾ ਜੋ ਬਲੌਕ ਪ੍ਰਿੰਟਡ ਸ਼ਰਟ ਰਹੇਗਾ ਢਾਈ ਮੀਟਰ, ਪਿਓਰ ਕਾਟਨ ਦੀ ਬਾਟਮ ਰਹੇਗੀ ਢਾਈ ਮੀਟਰ, ਪਿਓਰ ਕਾਟਨ ਮਲ ਬਲੌਕ ਪ੍ਰਿੰਟ ਰਹੇਗਾ, ਸਵਾ ਦੋ ਮੀਟਰ ਦੁਪੱਟਾ। ਬਾਰਾਂ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। ਇਹ ਵੀ ਵਿਦ ਦੁਪੱਟਾ ਸੂਟ ਰਹਿਣਗੇ। ਫਾਈਨ ਕਾਟਨ ਰਹੇਗੀ, cambric cotton digital print ਢਾਈ ਮੀਟਰ, ਪਿਓਰ ਕਾਟਨ ਦੀ ਪੈਚ ਵਰਕ ਵਰਕ ਵਾਲਾ ਬਾਟਮ ਰਹੇਗਾ। ਡਿਜ਼ਾਈਨਰ ਕਾਟਨ ਚਿਕਨ ਦਾ ਦੁਪੱਟਾ ਡਾਈਏਬਲ ਫੁੱਲ ਸਾਈਜ਼ ਦਾ ਰਹੇ। ਸੋਲਾਂ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਅੱਸੀ ਵੱਡੇ ਪਣੇ ਦੇ ਵਿੱਚ। ਬਾਟਮ ਇਸ ਦੇ ਨਾਲ ਪਲੇਨ ਰਹੇਗੀ ਇੱਕ ਸੌ ਅੱਸੀ ਵੱਡੇ ਪਣੇ ਦੇ ਵਿੱਚ। ਦੁਪੱਟੇ ਦੀ ਕੱਟ ਤੁਹਾਨੂੰ ਸਵਾ ਦੋ ਮੀਟਰ ਮਿਲੇਗੀ। Pure cambric cotton digital print suit, muslin ਦਾ ਦੁਪੱਟਾ ਰਹੇਗਾ ਵਰਕ ਵਾਲਾ। ਸੌ ਪਰਸੈਂਟ ਕਾਟਨ ਰਹੇਗੀ। ਸੱਤ ਸੌ ਦੇ ਵਿੱਚ ਤੁਸੀਂ ਇਸ ਦੁਪੱਟਾ ਸੂਟ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਵੀਡੀਓ ਵਿੱਚ ਜੋ ਵੀ ਤੁਸੀਂ ਸੂਟ ਸਿਲੈਕਟ ਕਰੋਗੇ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਸੂਟ ਨੂੰ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੋਣਗੇ। ਗਰਮੀਆਂ ਦਾ ਫੈਬਰਿਕ ਆ। ਹਰ ਰੋਜ਼ ਆਪਾਂ ਨਵੇਂ ਪ੍ਰਿੰਟ ਤੇ ਨਵੇਂ-ਨਵੇਂ ਰੰਗਾਂ ਦੇ ਵਿੱਚ ਸੂਟ ਲੈ ਕੇ ਆਉਣੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਮਫਤਲਾਲ ਕਾਟਨ ਰਹੇਗੀ, ਮੈਚਿੰਗ ਸੂਟ ਨੇ। ਸੌ ਪਰਸੈਂਟ ਪਿਓਰ ਕਾਟਨ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਦੋ ਮੀਟਰ ਦੀ ਵੱਡੇ ਪਣੇ ਦੇ ਵਿੱਚ ਪਲੇਨ ਬਾਟਮ ਰਹੇਗੀ। ਮੈਚਿੰਗ ਸੂਟ ਤੁਸੀਂ ਪੰਜ ਸੌ ਚ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਸੀਂ ਸਾਢੇ ਪੰਜ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਅੱਛਾ ਫੈਬਰਿਕ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।